ਇਹ ਪ੍ਰੋਗਰਾਮ ਦੇ ਵਿੱਚ ਆਉਣਾ ਸਜਣਾ ਪੋਸਟਰ ਬਣਾਉਣਾ ਇਹ ਵੀ ਕੋਈ ਆਸਾਨ ਕੰਮ ਨਹੀਂ ਹੈ ਸਭ ਤੋਂ ਪਹਿਲਾਂ ਤਾਂ ਡਾਕਟਰ ਜਸਵਿੰਦਰ ਭੱਲਾ ਦੁਨੀਆ ਨੂੰ ਹਸਾਉਣ ਵਾਲੇ ਜਿਸ ਦਿਨ ਉਹਨਾਂ ਦੇ ਬਾਬਤ ਪਤਾ ਲੱਗਿਆ ਕਿ ਉਹੀ ਰੂਹ ਖਾਬੋਸ਼ ਹੋਈ ਪਈ ਹੈ ਜਿਹੜੀ ਲੋਕਾਂ ਦੇ ਬੁੱਲਾਂ ਤੇ ਹਾਸਾ ਲਿਆ ਦਿੰਦੀ ਸੀ ਉਹ ਆਪਣੇ ਆਪ ਦੇ ਵਿੱਚ ਇੱਕ ਡਰਾਉਣੇ ਸੁਪਨੇ ਵਰਗੀ ਸੀ ਦੁਨੀਆ ਦੇ ਉੱਤੇ ਇੱਕ ਅਟਲ ਸੱਚਾਈ ਹੈ ਕਿ ਜਿਹੜਾ ਆਇਆ ਤੇ ਉਹਨੇ ਜਾਣਾ ਹੈ ਆਪਣੇ ਚ ਕੋਈ ਪਤਾ ਨਹੀਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਬਾਬਤ ਲਿਖਿਆ ਮੈਂ ਇਹੋ ਹੀ ਲਿਖਿਆ ਸੀ ਕਿ ਬੈਠੀ ਸਾਡੇ ਨਾਲ ਸਵਾਰੀ ਉਤਰ ਗਈ ਅਗਲੀਆਂ ਸਤਰਾਂ ਮੇਰੇ ਜਿਹਨ ਚਾ ਰਹੀਆਂ ਸੀ ਕਿ ਤੇਰੀ ਬਿਨਾਂ ਜ਼ਿੰਦਗੀ ਨੂੰ ਕੀ ਕਰਾਂ ਕਰਾਂ ਪੀੜ ਤੇਰੇ ਜਾਣ ਦੀ ਕਿੰਦਾ ਜਰਾ ਕਹਾਂ ਕਿਉਂਕਿ ਉਹ ਲੋਕ ਨਹੀਂ ਜਿਹੜੇ ਦੁਨੀਆ ਨੂੰ ਕੁਝ ਦੇਖੇ ਗਏ ਨੇ ਜਦੋਂ ਇਨਸਾਨ ਇਸ ਜਹਾਨ ਤੋਂ ਜਾਂਦਾ ਹੈ ਦੀਪੂਰ ਨੂੰ ਚਾਉਣ ਵਾਲੇ ਕਿੰਨੇ ਸੀ ਬਰਸਲ ਕਿਨਾਂ ਦੀ ਅੱਖ ਨਾਮ ਹੋਈ ਹੈ ਕਿਨਾਂ ਦੇ ਜਜ਼ਬਾਤ ਸਿਲੇ ਹੋਏ ਨੇ ਇਹਨਾਂ ਤੋਂ ਪਹਿਲਾਂ ਵੀ ਕੁਝ ਸ਼ਖਸੀਤਾ ਹੋਣ ਗਈਆਂ ਪਰ ਸਤ ਜਾਣਿਓ ਜਸਵਿੰਦਰ ਭੱਲਾ ਦੇ ਅਚਨਚੇਤ ਜਹਾਨੋਂ ਤੁਰ ਜਾਣ ਦਾ ਹਰ ਇੱਕ ਦਿਲ ਨੇ ਦੁੱਖ ਮਨਿਆ ਤੇ ਹਰ ਇੱਕ ਅੱਖ ਨਾਮ ਹੋਈ ਹੈ ਸੋ ਇਹਨੂੰ ਸੁਖਵਿੰਦਰ ਸੁਖੀ ਹੋਰਾਂ ਦਾ ਫੋਨ ਆਇਆ ਕਿਉਂਕਿ ਅਸਲ ਦੇ ਵਿੱਚ ਮੈਂ ਇਹ ਸਮਝਦਾ ਮੈਂ ਮਹਿਸੂਸ ਕਰਦਾ ਹੈ ਕਿ ਸੁਖਵਿੰਦਰ ਸੁਖੀ ਨੇ ਵੱਡਾ ਨਾਮ ਬਣਾਇਆ ਪਰ ਬਣਿਆ ਜਸਵਿੰਦਰ ਭੱਲਾ ਦੀ ਬਤੌਲਤ ਹੈ ਸ਼ਾਇਦ ਜੇਕਰ ਦਸਵਿੰਦਰ ਭੱਲਾ ਉਹਨਾਂ ਦੇ ਘਰ ਆ ਪੁਖਰਾਜ ਦੇ ਜਨਮ ਦਿਨ ਤੋਂ ਬਾਅਦ ਇਹ ਪ੍ਰੋਗਰਾਮ ਤੇ ਨਾ ਜਾਂਦੇ ਉੱਥੇ ਜਰਨੈਲ ਕਮਾਂਡ ਸਾਹਿਬ ਬਣਾਉਂਦੇ ਉੱਥੇ ਇੱਕ ਉਮੀਦ ਨਾ ਪੇਸ਼ ਕਰਦੇ ਉੱਥੇ ਉਸ ਦੇਖਣਾ ਇਹਨਾਂ ਨੂੰ ਸੁਣਨਾ ਸ਼ਾਇਦ ਉਹਨਾਂ ਨੂੰ ਨਸੀਬ ਨਾ ਹੁੰਦਾ ਤੇ ਸ਼ਾਇਦ ਮੁੜ ਕੇ ਵੰਗਾ ਵੇਚ ਹੀ ਨਾ ਹੁੰਦੀਆਂ ਸ਼ਾਇਦ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ ਕਦੇ ਰਿਕਾਰਡ ਹੀ ਨਾ ਹੁੰਦਾ ਸਵੇਰੀ ਵੀ ਹੋ ਸਕਦਾ ਹੈ ਮੇਰੇ ਪਿੰਡਾਂ ਦੇ ਨੇੜੇ ਸੀ ਬੁਲਾਕਤ ਹੁੰਦੀ ਇੱਕ ਗਾਇਕ ਕਲਾਕਾਰ ਦੇ ਨਾਂ ਤੇ ਕਦੇ ਨਾਲ ਸਾਂਝੀ ਨਾ ਬਣਦੀ। ਇਹੋੀ ਗੱਲ ਜਸਵਿੰਦਰ ਭੱਲਾ ਦੀ। ਜਸਵਿੰਦਰ ਭੱਲਾ ਦਾ ਇੱਥੇ ਬਹੁਤ ਵੱਡਾ ਪਰਿਵਾਰ ਕਿਉਂਕਿ ਪੀਏਯੂ ਦਾ ਬਹੁਤ ਵੱਡਾ ਪਰਿਵਾਰ ਹੈ। ਮੇਰੇ ਮਾਪਾ ਜੀ ਨੇ ਡਾਕਟਰ ਗੁਲਜ਼ਾਰ ਸਿੰਘ ਵਿਲਿੰਗ ਉਹ ਵੀ ਆਏ ਹੋਊ ਵੀ ਜਜ਼ਬਾਤ ਸਾਂਝੇ ਕਰਨਗੇ। ਸੋ ਮੈਂ ਜਸਵਿੰਦਰ ਭੱਲਾ ਦੀ ਇਸ ਵਿਵਕਤੀ ਬੋਲ ਦੇ ਉੱਤੇ ਜਿੱਥੇ ਤੁਹਾਡਾ ਇੱਥੇ ਦੁੱਖ ਵਿੱਚ ਸ਼ਰੀਕ ਹੋਣ ਤੇ ਧੰਨਵਾਦ ਕਰਦਾ ਹਾਂ। ਉਹਨਾਂ ਦੇ ਪਰਿਵਾਰਕ ਜੀ ਆਏ ਨੇ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਣੀ ਹੈ ਕਿ ਅਸੀਂ ਤੁਹਾਡੇ ਨਾਲ ਆ ਕਿਉਂਕਿ ਉਹ ਚੀਜ਼ਾਂ ਜਿਹੜੀ ਜਿਸ ਦੀ ਕਦੇ ਪਰਭਾਈ ਨਹੀਂ ਕੀਤੀ ਜਾ ਸਕਦੀ ਸਿਰਫ ਹੌਸਲਾ ਸਿਰਫ ਭਾਣਾ ਮੰਨਿਆ ਜਾ ਸਕਦਾ ਸੋ ਬਹੁਤ ਸਾਰੀਆਂ ਸ਼ਕਤੀਆਂ ਨੇ ਮੈਂ ਜੇ ਇਸ ਟੇਬਲ ਤੋਂ ਲੈ ਕੇ ਉਹ ਪਿੱਛੇ ਤੱਕ ਵੇਖਾਂ ਕਿਸੇ ਇੱਕ ਵੀ ਸੱਜਣ ਨੂੰ ਫੂਲ ਨਹੀਂ ਕੀਤਾ ਇਹ ਉਹਨਾਂ ਦੀ ਬੀਜੀ ਹੋਈ ਚੀਜ਼ ਹੈ ਕਿ ਤੁਸੀਂ ਦਿਲੋਂ ਦੁੱਖ ਮરાਇਆ ਤੇ ਸ਼ਾਰਟ ਨੋਟਸ ਤੇ ਕੱਲ ਬਾਅਦ ਪਹਿਲਾਂ ਸਾਡੀ ਗੱਲਬਾਤ ਹੋਈ ਹੈ ਉਹਦੇ ਤੋਂ ਬਾਅਦ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੋ ਮੈਂ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਕਿਉਂਕਿ ਬੋਲਣ ਨੂੰ ਉਹਨਾਂ ਬਾਰੇ ਬਹੁਤ ਕੁਝ ਬੋਲਿਆ ਜਾ ਸਕਦਾ ਮੇਰੇ ਨਾਲ ਅਨੇਕਾਂ ਮੁਲਾਕਾਤਾਂ ਹੋਈਆਂ ਨੇ ਫਿਲਮ ਤੋਂ ਪਹਿਲਾਂ ਫਿਲਮ ਤੋਂ ਬਾਅਦ ਪਤਾ ਨਹੀਂ ਮੋਰਾਂ ਨਾਲ ਕਿੰਨੀਆਂ ਕਿ ਇੰਟਰਵਿਊਜ਼ ਰਿਕਾਰਡ ਕੀਤੀਆਂ ਨੇ ਉਹ ਇੱਕੇ ਤਰ੍ਹਾਂ ਦੇ ਸ਼ਖਸ ਸੀ ਜਿਹੜੇ ਪੋਜ਼ਿਟਿਵਿਟੀ ਛੱਡਦੇ ਸੀ ਜਿਹੜੇ ਤੁਹਾਨੂੰ ਹਰ ਵਾਰ ਕੁਝ ਨਵਾਂ ਦੇ ਕੇ ਜਾਂਦੇ ਸੀ ਸੋ ਪਰ ਪਤਾ ਨਹੀਂ ਸੀ 2023 ਦੇ ਵਿੱਚ ਜਦੋਂ ਇਹ ਗੱਲਬਾਤ ਜੋੜ ਕਰਕੇ ਗਿਆ ਉਹ ਮੇਰੀ ਵੀ ਉਹਨਾਂ ਦੇ ਨਾਲ ਆਖਰੀ ਮੁਲਾਕਾਤ ਸੀ ਉਹਦੇ ਤੋਂ ਬਾਅਦ ਮੁਲਾਕਾਤ ਹੁਣ ਕਦੇ ਨਹੀਂ ਹੋਵੇਗੀ ਪਰ ਹਾਂ ਜੋ ਛੱਡ ਕੇ ਗਏ ਨੇ ਸੋ ਬੁਹਰਾਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕੀਤੀ ਜਾ ਸਕਦੀ ਹੈ ਉਹਨਾਂ ਦੇ ਦੁੱਖ ਵਿੱਚ ਸੁੱਖ ਵਿੱਚ ਸ਼ਰੀਕ ਹੋਇਆ ਜਾ ਸਕਦਾ ਮੈਂ ਅਬਰ ਨੂਰੀ ਦੀ ਗੱਲ ਦੇ ਨਾਲ ਇੱਥੇ ਹੀ ਸਮਾਪਤੀ ਕਰੂੰਗਾ ਕਿਉਂਕਿ ਤੁਸੀਂ ਬੋਲਣਾ ਬਹੁਤ ਕੁਛ ਹੈ ਉਹਨਾਂ ਨਾਲ ਮੇਰੀ ਗੱਲ ਉਹ ਜਦੋਂ ਸਰਦੂਲ ਸਕੰਦਰ ਜੀ ਗਏ ਉਹਨਾਂ ਤੋਂ ਬਾਅਦ ਮੇਰੀ ਗੱਲਬਾਤ ਹੋਈ ਫਿਰ ਇੱਥੇ ਆ ਵੀ ਫਿਰ ਗੱਲਬਾਤ ਹੋਈ ਮੈਂ ਪੁੱਛਿਆ ਕਿ ਤੁਹਾਡਾ ਜਿਹੜਾ ਖੱਪਾ ਪੈ ਗਿਆ ਪੂਰਿਆ ਨਹੀਂ ਜਾਣਾ ਪਰ ਉਹ ਕਹਿੰਦੇ ਨਾ ਮੈਨੂੰ ਪੰਜਾਬੀ ਇੰਡਸਟਰੀ ਨੇ ਸੱਚਮੁੱਚ ਮੋਢਾ ਦਿੱਤਾ। ਇਨਸਾਨ ਇੱਕ ਰੋੜ ਵਾਲਾ ਮੋਢਾ ਲੱਭਦਾ ਹੁੰਦਾ ਹੈ। ਮੈਂ ਕਿਹਾ ਜੀ ਉਹ ਕਿਵੇਂ? ਉਹ ਕਹਿੰਦੇ ਪਹਿਲਾਂ ਵੀ ਮੈਂ ਕਲਾਕਾਰਾਂ ਸੀ। ਮੈਂ ਬਹੁਤ ਸਾਰੇ ਨਾਟਕ ਕੀਤੇ ਐ ਪਰ ਮੈਂ ਫਿਰ ਮੱਚ ਬਹੁਤ ਘੱਟ ਕੰਮ ਕੀਤਾ ਸੀ। ਪਰ ਉਹਨਾਂ ਵਿੱਚੋਂ ਜਸਵਿੰਦਰ ਭੱਲਾ ਜੀ ਵਨ ਆਫ ਥੈਮ ਇੱਕ ਬੰਦੇ ਸੀ ਜਿਨ੍ਹਾਂ ਨੇ ਆਖਿਆ ਕਿ ਨੂਰੀ ਨਹੀਂ ਤੁਸੀਂ ਕੰਮ ਕਰੂ ਇੱਕ ਰੂਝੇ ਕਹੋਗੇ ਉਹ ਕਹਿੰਦੇ ਮੇਰੇ ਕੋਲੋਂ ਹੁਣ ਆਫਰਸ ਮੋੜ ਰਹੀਆਂ ਮੈਂ। ਮੈਨੂੰ ਪੰਜਾਬੀ ਇੰਡਸਟਰੀ ਨੇ ਬਿਜ਼ੀ ਕੀਤਾ ਮੈਨੂੰ ਕੰਮ ਦਿੰਦਾ ਹੈ। ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਤੁਹਾਡੇ ਵਿੱਚੋਂ ਕਈ ਕਲਾਕਾਰ ਵੀ ਨੇ ਜੀਮਾ ਸਾਹਿਬ ਨੇ ਹੋ ਸਕਦਾ ਫਿਲਮਾਂ ਬਣਾਵੋ ਤੇ ਕਿਤੇ ਨਾ ਕਿਤੇ ਪੁਖਰਾਜ ਉਹਨਾਂ ਦੇ ਪਰਿਵਾਰ ਨੂੰ ਧਿਆਨ ਵਿੱਚ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਹਨਾਂ ਦੀ ਦੁਨੀਆ ਜਸਰੇਂਦਰ ਭੱਲਾ ਦੇ ਨਾਲ ਹੀ ਸੀ ਤੇ ਦੁਨੀਆ ਉਚੜ ਗਈ ਠੀਕ ਹੈ ਉਹ ਉਜਾੜਾ ਨਹੀਂ ਪੂਰਾ ਕੀਤਾ ਜਾ ਸਕਦਾ ਸੋ ਪਿਆਰਾ ਸ਼ਬਦਾਂ ਦੇ ਨਾਲ ਹੀ ਮੈਂ ਆਪਣੇ ਜਜ਼ਬਾਤ ਸੰਕੂਚੂਗਾ ਅਤੇ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਤੁਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਹੈਓ ਇੱਕ ਵਾਰੀ ਫੇਰ ਪਰਵਾਹ ਦੇ ਨਾਲ ਦਿলো ਹਮਦਰਦੀ ਅਤੇ ਤੁਹਾਡਾ ਧੰਨਵਾਦ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027